ਹਾਂਜੀ ਫਰੈਂਡ, PSSSB board ਵੱਲੋਂ ਦੋ ਹੋਰ ਅਪਡੇਟ ਹੁਣੀ ਹੁਣੀ ਜਾਰੀ ਕੀਤੀਆਂ ਗਈਆਂ ਨੇ ਜੀ। ਕਿਹੜੀਆਂ ਅਪਡੇਟ ਨੇ, ਆਪਾਂ ਡਿਟੇਲ ਦੇ ਵਿੱਚ ਦੇਖਾਂਗੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਕੇ ਰੱਖੋ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਪਲੀਜ਼ ਰਿਕੁਐਸਟ ਹੈ, ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਹੈ। ਜੇਕਰ ਘੰਟੀ ਦਾ ਬਟਨ ਨਹੀਂ ਦਬਾਇਆ ਹੋਏਗਾ ਤਾਂ ਕੋਈ ਵੀ ਵੀਡੀਓ ਹੈ ਜਿਹੜੀ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਨਹੀਂ ਆਏਗਾ। ਪਲੀਜ਼ ਇਸ ਲਈ ਵਾਰ-ਵਾਰ ਤਾਂ ਕਹਿੰਦੇ ਆ ਕਿ ਘੰਟੀ ਦਾ ਬਟਨ ਦਬਾ ਕੇ ਰੱਖੋ, ਕੋਈ ਵੀ ਨੋਟੀਫਿਕੇਸ਼ਨ ਮਿਸ ਨਾ ਹੋਵੇ। ਚਲੋ ਜੀ, ਚੱਲਦੇ ਹਾਂ ਆਪਾਂ ਵੀਡੀਓ ਵੱਲ। ਦੇਖਾਂਗੇ ਜੀ ਆਪਾਂ ਵਾਰਡਨ ਮੈਟਰ ਜੇਲ੍ਹਾਂ ਦੀਆਂ ਅਸਾਮੀਆਂ ਸੰਬੰਧੀ ਕੋਰੀਜੈਂਡਮ ਨੂੰ। ਕਿਸੇ ਕੈਂਡੀਡੇਟ ਦਾ ਜਿਹੜਾ ਨਤੀਜਾ ਹੈ ਜੀ, ਉਹ ਅਪਡੇਟ ਕਰਕੇ ਸੂਚਨਾ ਪਾਈ ਗਈ ਹੈ। This candidate is inserted in the list between candidate at serial number 124 and serial number 125 as per merit. ਠੀਕ ਹੈ ਜੀ, ਮੈਰਿਟ ਦੇ ਆਧਾਰ ਤੇ ਇਸ ਕੈਂਡੀਡੇਟ ਦਾ ਜਿਹੜਾ ਨਤੀਜਾ 124 ਅਤੇ 125 ਸੀਰੀਅਲ ਨੰਬਰ ਵਾਲੇ ਕੈਂਡੀਡੇਟ ਦੇ ਵਿਚਾਲੇ ਐਂਟਰ ਕੀਤਾ ਗਿਆ। ਠੀਕ ਹੈ ਜੀ, ਇਸ ਕੈਂਡੀਡੇਟ ਦਾ ਜਿਹੜਾ ਨਤੀਜਾ ਹੈਗਾ, ਉਹ 124 ਏ ਪੜਿਆ ਜਾਵੇਗਾ। ਠੀਕ ਹੈ ਜੀ, ਕੈਂਡੀਡੇਟ ਹੈ ਜਿਹੜਾ ਸਿਲੈਕਟਡ ਹੈਗਾ BC category ਚ for the post of warder. ਅਗਲਾ ਕੈਂਡੀਡੇਟ ਹੈ ਜੀ ਜਿਹੜਾ, ਉਸ ਦਾ ਰਿਜ਼ਲਟ ਵੀ ਹੈ ਜਿਹੜਾ, The result of this candidate is withdrawn with the immediate effect. Name of this candidate, it means serial number 157, is thus removed from the result list dated 15/1/24 for the post of warder. ਠੀਕ ਹੈ ਜੀ, 157 ਨੰਬਰ ਤੇ ਇਹ ਕੈਂਡੀਡੇਟ ਹੈ ਜਿਹੜਾ, ਇਸ ਦੇ ਨਤੀਜੇ ਨੂੰ, ਰਿਜ਼ਲਟ ਨੂੰ ਵਿਡਰਾਨ ਕਰ ਲਿਆ ਗਿਆ ਹੈ ਇਮੀਡੀਏਟ ਇਫੈਕਟ ਹੈ ਜੀ। ਗਰੁੱਪ ਬੀ ਦੀਆਂ ਅਸਾਮੀਆਂ ਆਈਆਂ ਸੀ ਐਡਵਰਟਾਈਜ਼ਮੈਂਟ 13/2023 ਰਾਹੀਂ। ਇਹਨਾਂ ਅਸਾਮੀਆਂ ਲਈ ਜਿਹੜੇ ਯੋਗ ਉਮੀਦਵਾਰ ਨੇ, ਉਹਨਾਂ ਤੋਂ 16/1/2024 ਸ਼ਾਮ 5 ਵਜੇ ਤੱਕ ਬੋਰਡ ਦੀ ਵੈਬਸਾਈਟ ਤੇ ਬਿਨੈ ਪੱਤਰਾਂ ਦੀ ਮੰਗ ਕੀਤੀ ਗਈ ਸੀ ਜੀ। ਇਸ ਮੰਗ ਨੂੰ ਹੁਣ ਦੁਬਾਰਾ ਫਿਰ ਵਧਾ ਕੇ ਸੋਧ ਕਰਨ ਲਈ, ਠੀਕ ਹੈ ਜੀ, ਆਨਲਾਈਨ ਐਪਲੀਕੇਸ਼ਨ ਫਾਰਮ ਵਿੱਚ ਸੋਧ ਕਰਨ ਲਈ 9/2/24 ਤੋਂ 13/2/24 ਸ਼ਾਮ 5 ਵਜੇ ਤੱਕ ਓਪਨ ਕੀਤਾ ਜਾ ਰਿਹਾ ਹੈ। ਜੇਕਰ ਕਿਸੇ ਉਮੀਦਵਾਰ ਦਾ ਆਨਲਾਈਨ ਐਪਲੀਕੇਸ਼ਨ ਫਾਰਮ ਵਿੱਚ ਫੋਟੋ ਜਾਂ ਹਸਤਾਖਰ ਮਿਸਿੰਗ ਹਨ ਜਾਂ ਕੋਈ ਉਮੀਦਵਾਰ ਆਪਣੇ ਨਾਮ, ਪਿਤਾ ਦਾ ਨਾਮ, ਲਿੰਗ ਜਾਂ ਕੈਟਾਗਰੀ ਕਿਸੇ 'ਚ ਵੀ ਸੋਧ ਕਰਨਾ ਚਾਹੁੰਦਾ ਹੈ, ਤਾਂ ਉਹ ਬੋਰਡ ਦੀ ਵੈਬਸਾਈਟ ਤੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ, ਉੱਥੋਂ ਤੁਸੀਂ ਆਪਦੀ ਜਿਹੜੀ ਐਪਲੀਕੇਸ਼ਨ ਹੈ ਉਹਨੂੰ ਐਡਿਟ ਕਰ ਸਕਦੇ ਹੋ, ਚੇਂਜ ਕਰ ਸਕਦੇ ਹੋ। 9/2/2024 ਤੋਂ ਲਾਸਟ ਡੇਟ 13/2/2024 ਸ਼ਾਮ 5 ਵਜੇ ਤੱਕ ਹੈ ਜੀ। ਠੀਕ ਹੈ ਜੀ, ਜੇਕਰ ਕੋਈ ਕੈਂਡੀਡੇਟ ਕੈਟਾਗਰੀ 'ਚ ਸੋਧ ਕਰਦਾ ਹੈ ਤਾਂ ਉਸ ਨੂੰ ਪ੍ਰੀਖਿਆ ਫੀਸ ਦੀ ਰਕਮ ਵਿੱਚ ਵੀ ਵਾਧਾ ਹੋ ਜਾਵੇਗਾ। ਠੀਕ ਹੈ ਜੀ, ਉਸ ਦਾ ਡਿਮਾਂਡ ਡਰਾਫਟ ਕੈਂਡੀਡੇਟ ਨੇ ਬਣਾਉਣਾ ਹੈ in favour of Secretary, Subordinate Service Selection Board, Punjab, payable at Mohali ਵਿਖੇ ਅਦਾ ਕਰਨਗੇ। ਠੀਕ ਹੈ ਜੀ, 19/2/2024 ਤੱਕ ਡਿਮਾਂਡ ਡਰਾਫਟ ਨੂੰ ਅਧੀਨ ਸੇਵਾਵਾਂ ਚੋਣ ਬੋਰਡ, ਵਨ ਭਵਨ, ਸੈਕਟਰ 68, ਐਸਏਐਸ ਨਗਰ, ਮੋਹਾਲੀ ਵਿਖੇ ਡਾਕ ਰਾਹੀਂ ਭੇਜ ਦੇਣਾ ਜੀ 19/2/2024 ਤੋਂ। ਇਸ ਡਿਮਾਂਡ ਡਰਾਫਟ ਨੂੰ ਪਰਫਾਰਮੇ ਐਨੈਕਸ਼ਰ ਏ ਨਾਲ ਨੱਥੀ ਕਰਕੇ ਭੇਜਣਾ। ਐਨੈਕਸ਼ਰ ਏ ਆਪਾਂ ਅੱਗੇ ਦੇਖ ਲੈਂਦੇ ਹਾਂ। ਠੀਕ ਹੈ ਜੀ, ਜੇਕਰ ਉਮੀਦਵਾਰ ਆਪਣੇ ਐਪਲੀਕੇਸ਼ਨ ਫਾਰਮ ਵਿੱਚ ਸੋਧ ਕਰਨਗੇ ਤਾਂ ਉਹਨਾਂ ਦਾ ਸੋਧਿਆ ਹੋਇਆ ਫਾਰਮ ਹੈ ਜਿਹੜਾ, ਉਹ ਸਬਮਿਟ ਹੋਣਾ ਚਾਹੀਦਾ ਹੈ। 9/2/24 ਤੋਂ 13/2/24 ਹੀ ਅੰਤਿਮ ਮੰਨਿਆ ਜਾਵੇਗਾ। ਕਲੀਅਰ ਹੈ ਜੀ? ਇਸ ਲਈ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਉਕਤ ਅਨੁਸਾਰ ਕਿਸੇ ਵੀ ਸੋਧ ਨੂੰ ਧਿਆਨਪੂਰਵਕ ਕਰਨ।
ਠੀਕ ਹੈ ਜੀ। ਕੋਈ ਵੀ ਚੇਂਜ ਕਰਨੀ ਹੈ ਤਾਂ ਤੁਸੀਂ ਧਿਆਨ ਨਾਲ ਚੈੱਕ ਕਰਕੇ ਸਾਰਾ ਐਪਲੀਕੇਸ਼ਨ ਫਾਰਮ ਫਿਰ ਚੇਂਜਸ ਕਰਨੀ ਹੈ। ਅਨੈਕਸ਼ਰ ਏ ਆਪਾਂ ਦੇਖ ਲੈਂਦੇ ਹਾਂ ਜੀ। ਇਹ ਵਾਲਾ ਅਨੈਕਸ਼ਰ ਏ ਹੈ, ਇਹ ਤੇ ਸਾਰੀ ਡਿਟੇਲ ਦਿੱਤੀ ਹੋਈ ਹੈ। ਅਗਰ ਤੁਸੀਂ ਫੀਸ ਹੈ ਜਿਹੜੀ ਉਹ ਕੈਟੇਗਰੀ ਚੇਂਜ ਕਰਦੇ ਹੋ ਤਾਂ ਉਸ ਦੀ ਫੀਸ ਦੇ ਨਾਲ ਇਹ ਐਪਲੀਕੇਸ਼ਨ ਫਾਰਮ ਭਰ ਕੇ 19/2/24 ਤੋਂ ਪਹਿਲਾਂ ਪਹਿਲਾਂ ਭੇਜ ਦੇਣਾ ਜੀ। ਜੇਕਰ ਫਿਰ ਵੀ ਕੁਝ ਨਹੀਂ ਪਤਾ ਚੱਲਾ ਤਾਂ ਕਮੈਂਟ ਜ਼ਰੂਰ ਕਰ ਦਿਓ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਹੈ, ਫੋਲੋ ਜ਼ਰੂਰ ਕਰਕੇ ਜਾਣਾ ਜੀ ਤੁਸੀਂ। WhatsApp channel ਵੀ ਆਪਣਾ, ਉਹ ਸਾਰੇ ਜੁਆਇਨ ਕਰ ਲਿਓ ਤੇ ਟੈਕਨੀਕਲ ਵੀਡੀਓ ਲਈ Info About All Tech ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਜੀ ਅਤੇ WhatsApp channel ਵੀ ਆਪਣਾ। ਨਵਾਂ ਚੈਨਲ ਬਣਾਇਆ ਜੀ, ਸਾਰਿਆਂ ਦੀ ਸਪੋਰਟ ਦੀ ਜ਼ਰੂਰਤ ਹੈ, ਟੇਸਟ ਐਂਡ ਟਰੈਵਲ, ਉਹਨੂੰ ਵੀ ਸਾਰੇ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਜਾਇਓ। ਉਮੀਦ ਹੈ, ਰਿਕੁਐਸਟ ਹੈ, ਇੰਨਾ ਤੁਸੀਂ ਕਰਕੇ ਹੀ ਜਾਓਗੇ। ਹੋਰ ਅਪਡੇਟ ਨਾਲ ਜਲਦੀ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ be safe, stay connected, bye bye.